ਸੋ ਹਾਂਜੀ, ਅੱਜ ਹੈਗਾ ਜੀ ਦਿਨ ਐਤਵਾਰ ਤੇ ਐਤਵਾਰ ਨੂੰ ਸੂਰੇਵਾਲਾ ਬੱਕਰੀਆਂ ਦੀ ਮੰਡੀ ਲੱਗਦੀ ਆ ਤੇ ਬਹੁਤ ਸਾਰੇ ਜਾਨਵਰ ਆਉਂਦੇ, ਮੁਰਗੇ, ਮੁਰਗੀਆਂ, ਬੱਕਰੀਆਂ, ਤੇ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਜਾਨਵਰ ਆਏ ਆ ਮੰਡੀ ਤੇ। ਸੋ ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਬੱਕਰੀਆਂ ਦੀ ਮੰਡੀ ਤੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬਰਬਰੀ ਬੱਕਰੀ। ਵਧੀਆ ਚੰਗੇ ਦੁੱਧ ਵਾਲੀ ਬੱਕਰੀ ਆ ਬਈ ਤੇ ਕੰਨਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਹੋਰ ਵੀ ਬਰਬਰੀ ਪੱਠਾਂ ਆਈਆਂ ਮੰਡੀ ਦੇ ਵਿੱਚ। ਤੇ ਆਹ ਇੱਕ ਬਈ ਲਾਲ ਗਲਦਾਰ ਘੋਨੀ ਬੱਕਰੀ ਆ ਤੇ ਖੜੇ ਕੰਨਾਂ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਬਈ। ਤੇ ਇੱਧਰ ਕਾਟੂ ਮਾਲ ਆ ਗਿਆ ਤੇ ਆਹ ਦੋ ਬਰੀਡਰ ਆ ਬਈ, ਬਰਬਰੀ ਬਰੀਡਰ ਆ, ਖੜੇ ਕੰਨਾਂ ਦੇ ਵਿੱਚ ਆ। ਇੱਕ ਸਿੰਗਾਂ ਵਾਲਾ ਬੱਕਰਾ ਤੇ ਇੱਕ ਘੋਨਾ, ਪਰ ਕੰਨਾਂ ਦੀ ਕੁਆਲਿਟੀ ਚੰਗੀ ਆ। ਇੱਕ ਬਰਬਰੀ ਪੱਠ ਤੇ ਇੱਧਰ ਬਈ ਬੀਟਲ ਬੱਕਰੀਆਂ ਤੇ ਦੇਸੀ ਬੱਕਰੀਆਂ ਆ ਗਈਆਂ, ਵਧੀਆ ਚੰਗੇ ਕੰਨਾਂ ਦੀਆਂ ਬੱਕਰੀਆਂ ਬਈ। ਇਸ ਤੋਂ ਅੱਗੇ ਇੱਕ ਬਰਬਰੀ ਪੱਠ ਆ ਤੇ ਇੱਕ ਬਰ ਬੀਟਲ ਬੱਕਰੀ ਆ ਤੇ ਚਿੱਟੀਆਂ ਬਰਬਰੀ ਬੱਕਰੀਆਂ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਤੇ ਇਸ ਤੋਂ ਬਾਅਦ ਬਈ ਬੀਟਲ ਬੱਕਰੀਆਂ ਆ ਗਈਆਂ ਤੇ ਭੇਡਾਂ, ਇਹ ਵੀ ਸੇਲ ਵਾਸਤੇ ਲੈ ਕੇ ਆਏ ਆ ਬਈ। ਤੇ ਬੀਟਲ ਬੱਕਰਾ ਆ ਗਿਆ ਚਿੱਟੀਆਂ ਅੱਖਾਂ ਦਾ, ਬੱਚਾ ਹੀ ਆ ਹਜੇ। ਤੇ ਇੱਧਰ ਬਈ ਤੁਸੀਂ ਦੇਖ ਸਕਦੇ ਹੋ ਬਰਬਰੀ ਦਾ ਟੌਪ ਕੁਆਲਿਟੀ ਦਾ ਬਰੀਡਰ ਆ ਬਈ, ਫੁੱਲ ਕੁਆਲਿਟੀ ਹੈ, ਖੜੇ ਕੰਨਾਂ ਦੇ ਵਿੱਚ ਆ, ਵਾਈਟ ਤੇ ਲਾਲ ਛਿੰਬ ਆ ਬਈ ਤੇ ਵਧੀਆ ਬੱਕਰਾ ਗਾ, ਘਰੇ ਰੱਖਣ ਵਾਸਤੇ ਵਧੀਆ ਬਰੀਡਰ ਆ, ਚਾਰ ਦੰਦ ਬੱਕਰਾ ਤੇ ਫੁੱਲ ਕੁਆਲਿਟੀ ਦੇ ਵਿੱਚ ਆ। ਇੱਧਰ ਇੱਕ ਬੀਟਲ ਪੱਠ ਆ ਬਈ, ਚਿੱਟਾ ਰੰਗ ਆ ਤੇ ਚਿੱਟੀਆਂ ਹੀ ਅੱਖਾਂ ਦੀ ਹੈ। ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ, ਚੌੜਾ ਕੰਨ ਆ ਵਧੀਆ ਤੇ ਵਧੀਆ ਬੱਕਰੀਆਂ ਆਈਆਂ ਮੰਡੀ ਤੇ, ਦੇਸੀ ਬੱਕਰੀਆਂ ਵੀ ਆ ਤੇ ਇੱਧਰ ਬੀਟਲ ਬੱਕਰੀਆਂ ਛੇ ਸੱਤ ਨਗ ਆ ਬਾਈ ਕੋਲੇ, ਸਾਰੇ ਸੇਲ ਵਾਸਤੇ ਲੈ ਕੇ ਆਏ ਆ ਤੇ ਵਧੀਆ ਬੱਕਰੀਆਂ ਆਉਂਦੀਆਂ ਬੱਕਰੀਆਂ ਦੀ ਮੰਡੀ ਤੇ ਇਸ ਤੇ। ਤੇ ਆਹ ਇੱਕ ਕਾਲੀ ਗਲਦਾਰ ਪੱਠ ਆ ਤੇ ਇੱਧਰ ਫੇਰ ਬੀਟਲ ਬੱਕਰੀਆਂ ਤੇ ਦੇਸੀ ਬੱਕਰੀਆਂ ਆ ਗਈਆਂ ਬਈ। ਤੇ ਆ ਵੀ ਇੱਕ ਬਈ ਬੀਟਲ ਬੱਕਰਾ ਚੰਗੀ ਹਾਈਟ ਦਾ, ਇੱਧਰ ਬਰਬਰੀ ਪੱਠਾਂ ਆ ਗਈਆਂ। ਤੇ ਆਹ ਇੱਕ ਕਾਲੀ ਗਲਦਾਰ ਪੱਠ ਆ ਬਈ, ਅੱਠ ਨੌ ਮਹੀਨੇ ਉਮਰ ਆ ਇਹਦੀ, ਖੀਰੀ ਪੱਠ ਆ, ਵਧੀਆ ਕੁਆਲਿਟੀ ਦੀ ਪੱਠ ਆ, ਇਹ ਵੀ ਸੇਲ ਵਾਸਤੇ ਆ ਬਈ, ਖੜੇ ਕੰਨਾਂ ਦੇ ਵਿੱਚ ਆ, ਵਧੀਆ ਟੌਪ ਕੁਆਲਿਟੀ ਆ। ਤੇ ਆਹ ਇੱਕ ਬਰੀਡਰ ਆ ਬਈ ਬਰਬਰੀ ਦਾ, ਇਹ ਵੀ ਚੰਗੇ ਕੰਨਾਂ ਕੁਆਲਿਟੀ ਦਾ ਹੈਗਾ ਬਈ ਤੇ ਲਾਲ ਗੁਲਦਾਰ ਰੰਗ ਦੇ ਵਿੱਚ ਆ ਤੇ ਕੰਨਾਂ ਕੁੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਬਰੀਡਰ ਆ। ਤੇ ਇੱਧਰ ਇੱਕ ਬਈ ਬਰਬਰੀ ਬੱਕਰੀ ਆ ਤੇ ਤੁਸੀਂ ਦੇਖ ਸਕਦੇ ਹੋ ਕੰਨਾਂ ਦੀ ਕੁਆਲਿਟੀ ਫੁੱਲ ਕੁਆਲਿਟੀ ਆ ਬਈ, ਘੋਨੀ ਬੱਕਰੀ ਆ, ਫੁੱਲ ਵਾਈਟ ਕਲਰ ਆ ਤੇ ਚੰਗੇ ਦੁੱਧ ਵਾਲੀ ਆ ਬਈ। ਥਣਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਚੰਗੇ ਦੁੱਧ ਵਾਲੀ ਬੱਕਰੀ ਆ, ਵਧੀਆ ਫੁੱਲ ਕੁਆਲਿਟੀ ਦੇ ਵਿੱਚ ਆ। ਆ ਇੱਕ ਬਰਬਰੀ ਬੱਕਰਾ ਬਈ ਸਿੰਗਾਂ ਵਾਲਾ। ਤੇ ਬਾਕੀ ਖਾਣ ਪੀਣ ਵਾਲੀਆਂ ਰੇਹੜੀਆਂ ਸਾਰਾ ਕੁਝ ਹੁੰਦਾ ਮੰਡੀ ਦੇ ਵਿੱਚ। ਆ ਇੱਕ ਬਰਬਰੀ ਪੱਠ ਆ ਤੇ ਇੱਧਰ ਬੀਟਲ ਬੱਕਰੀਆਂ ਆ ਗਈਆਂ।
ਬੀਟਲ ਬੱਕਰਾ ਤੇ ਬਰਬਰੀ ਪੱਠ ਵੀ ਚੰਗੀ ਕੁਆਲਿਟੀ ਦੀ ਹੈ ਵੀ, ਕੰਨ ਵਧੀਆ ਖੜੇ ਕੰਨਾਂ ਦੇ ਵਿੱਚ ਆ ਬਈ, ਸਿੰਗ ਆ ਛੋਟੇ ਛੋਟੇ। ਤੇ ਆ ਵੀ ਇੱਕ ਬਈ ਬਰਬਰੀ ਬੱਕਰਾ, ਇਹ ਘੋਨਾ ਗਾ ਲਾਲ ਗੁਲਦਾਰ ਰੰਗ ਦੇ ਵਿੱਚ, ਇਹ ਹਜੇ ਬੱਚਾ ਹੀ ਆ। ਤੇ ਇੱਧਰ ਬਈ ਮੁਰਗੀਆਂ ਆ ਗਈਆਂ, ਆਂਡੇ ਵਾਲੀਆਂ ਮੁਰਗੀਆਂ, ਤਿੰਨ ਚਾਰ ਮੁਰਗੀਆਂ ਤੇ ਇੱਕ ਮੁਰਗਾ, ਚਾਰ ਮੁਰਗੀਆਂ। ਤੇ ਆਹ ਸੀਲ ਮੁਰਗੇ ਆ ਗਏ ਬਈ। ਤੇ ਇੱਧਰ ਵੀ ਪੱਠੇ ਆ ਗਏ, ਇਹ ਵੀ ਸੀਲ ਆ ਬਈ ਮੁਰਗੇ ਤੇ ਮੁਰਗੀਆਂ। ਤੇ ਤੇ ਆ ਵੀ ਇੱਕ ਸੀਲ ਮੁਰਗਾ ਬਈ, ਤੁਸੀਂ ਦੇਖ ਸਕਦੇ ਹੋ ਵਧੀਆ ਨਸਲ ਦੇ ਮੁਰਗੇ ਆਉਂਦੇ ਆ ਵੀ। ਆ ਇੱਕ ਮੁਰਗੀ ਬਹੁਤ ਸੋਹਣੀ ਆ ਤੇ ਰੰਗ ਵੀ ਸਾਰੀਆਂ ਮੁਰਗਿਆਂ ਤੋਂ ਅਲੱਗ ਦਾ ਰੰਗ ਇਹਦਾ, ਤੁਸੀਂ ਦੇਖ ਸਕਦੇ ਹੋ, ਤੇ ਪਿਓਰ ਨਸਲ ਦੇ ਵਿੱਚ ਆ ਬਈ। ਸੀਲ ਅਤੇ ਦੇਸੀ ਮੁਰਗੇ ਆ ਤੇ ਸੀਲ ਮੁਰਗੀ ਆ। ਤੇ ਇੱਧਰ ਵੀ ਸੀਲ ਮੁਰਗੇ ਆ। ਤੇ ਆ ਇੱਕ ਬਾਈ ਕਬੂਤਰ ਲੈ ਕੇ ਆਇਆ, ਇਹ ਵੀ ਸੇਲ ਵਾਸਤੇ ਆ, ਬਹੁਤ ਵਧੀਆ ਕਬੂਤਰ ਆ, ਤੁਸੀਂ ਦੇਖ ਸਕਦੇ ਹੋ ਬਈ। ਇੱਧਰ ਇੱਕ ਹੋਰ ਕਬੂਤਰਾਂ ਦਾ ਜੋੜਾ ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਨਸਲ ਦੇ ਕਬੂਤਰ ਆ। ਤੇ ਆਹ ਇੱਕ ਮੁਰਗਾ, ਸੀਲ ਮੁਰਗਾ, ਤੁਸੀਂ ਦੇਖ ਸਕਦੇ ਹੋ, ਵਧੀਆ ਮੁਰਗਾ, ਇਹ ਵੀ ਸੇਲ ਵਾਸਤੇ ਆ। ਤੇ ਇੱਧਰ ਇੱਕ ਬਾਈ ਕੋਲੇ ਵੀ ਬੈਂਟਮ ਮੁਰਗੇ ਮੁਰਗੀਆਂ ਸੇਲ ਆ, ਵਾਈਟ ਕਲਰ ਦੇ ਵਿੱਚ। ਤੇ ਆਹ ਇੱਕ ਬੈਂਟਮ ਮੁਰਗਾ ਤੁਸੀਂ ਦੇਖ ਸਕਦੇ ਹੋ ਵੀ ਵਧੀਆ ਫੈਂਸੀ ਮੁਰਗੇ ਮੁਰਗੀਆਂ ਆਉਂਦੀਆਂ ਮੰਡੀ ਦੇ ਵਿੱਚ। ਜੇ ਕਿਸੇ ਨੇ ਬਈ ਮੁਰਗੇ ਮੁਰਗੀਆਂ ਲੈਣੀਆਂ ਤੇ ਆਂਡੇ ਵਾਲੀਆਂ ਮੁਰਗੀਆਂ ਲੈਣੀਆਂ ਤਾਂ ਉਹ ਵੀ ਮੰਡੀ ਤੇ ਪਹੁੰਚ ਸਕਦਾ। ਤੇ ਆ ਤੁਸੀਂ ਦੇਖ ਸਕਦੇ ਹੋ ਆਂਡੇ ਵਾਲੀਆਂ ਮੁਰਗੀਆਂ ਬਈ, ਅੱਠ ਨੌ ਮੁਰਗੀਆਂ, ਸਾਰੀਆਂ ਆਂਡੇ ਵਾਲੀਆਂ ਮੁਰਗੀਆਂ। ਤੇ ਇੱਧਰ ਬਈ ਨੀਰੇ ਵਾਲੇ ਆ, ਜੇਕਰ ਕਿਸੇ ਨੇ ਬੱਕਰੀਆਂ ਵਾਸਤੇ ਸੁੱਕਾ ਨੀਰਾ ਲੈਣਾ, ਮੂੰਗਫਲੀ ਦਾ, ਗਵਾਰੇ ਦਾ, ਆਹ ਮੋਠਾਂ ਦਾ ਨੀਰਾ ਬਈ ਤੇ ਇੱਕ ਮੂੰਗੀ ਦਾ ਨੀਰਾ ਵੀ ਤੁਸੀਂ ਦੇਖ ਸਕਦੇ। ਸਾਰੇ ਤਰ੍ਹਾਂ ਦਾ ਨੀਰਾ ਆਉਂਦਾ ਮੰਡੀ ਦੇ ਵਿੱਚ। ਮੂੰਗਫਲੀ ਦਾ ਨੀਰਾ ਤੁਸੀਂ ਦੇਖ ਸਕਦੇ ਹੋ, ਜਿੰਨਾ ਮਰਜ਼ੀ ਲਵਾ ਸਕਦੇ ਹੋ। ਇੱਧਰ ਬਈ ਇੱਕ ਬੀਟਲ ਬੱਕਰੀ ਆ, ਚੰਗੀ ਹਾਈਟ ਦੀ, ਚੰਗੇ ਕੰਨਾਂ ਦੀ ਕੁਆਲਿਟੀ ਦੀ, ਤੇ ਬਾਈ ਕਹਿੰਦਾ ਸੀ ਹੁਣੇ ਸੂਈ ਆ ਤੇ ਪਚਵੰਜਾ ਹਜ਼ਾਰ ਰੇਟ ਆ ਇਹਦਾ। ਤੇ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੁੱਲ ਟੌਪ ਕੁਆਲਿਟੀ ਆ ਬਈ, ਚੰਗੀ ਹਾਈਟ ਆ ਤੇ ਚੰਗੇ ਕੰਨਾਂ ਦੀ ਕੁਆਲਿਟੀ ਆ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਵੀ ਬੱਕਰੀਆਂ ਦੀ ਮੰਡੀ ਬਹੁਤ ਜ਼ਿਆਦਾ ਮੰਡੀ ਭਰਦੀ ਆ। ਤੇ ਤੁਸੀਂ ਦੇਖ ਸਕਦੇ ਹੋ ਵਧੀਆ ਬੱਕਰੀਆਂ ਆਈਆਂ ਤੇ ਬਹੁਤ ਜ਼ਿਆਦਾ ਇਕੱਠ ਆ ਮੰਡੀ ਦੇ ਵਿੱਚ। ਤੇ ਜੇਕਰ ਕਿਸੇ ਨੇ ਬੱਕਰੀਆਂ ਲੈਣੀਆਂ, ਮੁਰਗੇ ਮੁਰਗੀਆਂ ਅੰਡਿਆਂ ਵਾਲੀਆਂ ਜਾਂ ਫੈਂਸੀ ਮੁਰਗੇ ਲੈਣੇ ਆ, ਤੁਸੀਂ ਬੱਕਰੀਆਂ ਦੀ ਮੰਡੀ ਤੇ ਪਹੁੰਚ ਕੇ ਖਰੀਦ ਸਕਦੇ ਹੋ ਬਈ। ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿੱਚ ਮੰਡੀ ਲੱਗਦੀ ਆ। ਸੋ ਹਾਂਜੀ ਬਾਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।